ਪਿਆਰੇ ਦਰਸ਼ਕੋ, Ajit Web TV ਵੇਖ ਰਹੇ ਸਾਰੇ ਦਰਸ਼ਕਾਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਭਾਰਤ ਦੇ ਸਰਹੱਦੀ ਪਿੰਡ ਮਹਾਵਾ, ਜੋ ਨਜ਼ਦੀਕ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਉੱਥੋਂ ਪਿਛਲੇ ਦਿਨੀਂ ਜਿਹੜਾ ਵਾ ਇੱਕ ਗਰੀਬ ਕਿਸਾਨ ਵੱਲੋਂ ਆਪਣਾ ਬੇਟਾ ਪਰਿਵਾਰ ਦੇ ਚੰਗੇ ਭਵਿੱਖ ਲਈ, ਪਰਿਵਾਰ ਦੀ ਰੋਜੀ ਰੋਟੀ ਵਾਸਤੇ ਪੈਸੇ ਲਾ ਕੇ ਏਜੰਟਾਂ ਰਾਹੀਂ Italy ਭੇਜਿਆ ਜਾਂਦਾ ਵਾ। ਕੁਝ ਸਮੇਂ ਬਾਅਦ ਉਹ ਬੱਚਾ ਉੱਥੋਂ ਗਾਇਬ ਹੋ ਜਾਂਦਾ ਵਾ ਤੇ ਮਗਰ ਪਰਿਵਾਰ ਜਿਹੜਾ ਵਾ ਡਾਢਾ ਪਰੇਸ਼ਾਨ ਹੋਇਆ, ਸਰਕਾਰਾਂ ਨੂੰ ਬੇਨਤੀਆਂ ਕਰਦਾ ਹੋਇਆ ਅੱਜ ਸਾਡੇ ਸਟੂਡੀਓ Ajit Web TV ਵਿਖੇ ਪੁੱਜੇ ਹਨ। ਉਹਨਾਂ ਦੇ ਪਿਤਾ ਹਰਮਨਦੀਪ ਸਿੰਘ, ਸਰਦਾਰ ਕਾਬਲ ਸਿੰਘ ਮਾਵਾ, ਜੋ ਕਿ ਇੱਕ ਬਹੁਤ ਗਾਂਹ ਵਧੂ ਕਿਸਾਨ ਹਨ ਅਤੇ ਇਲਾਕੇ ਵਿੱਚ ਉਹਨਾਂ ਦੀ ਪੈੜ ਹੈ, ਉਹਨਾਂ ਦਾ ਬੇਟਾ ਜੋ Italy ਦੇ ਵਿੱਚ ਪਿਛਲੇ ਦਿਨੀਂ ਗਿਆ ਸੀ, ਉਹ ਅੱਜ ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨਗੇ। ਸਰਦਾਰ ਕਾਬਲ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ Ajit Web TV ਤੇ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ Ajit website TV ਵੇਖ ਰਹੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਔਰ ਆਪ ਜੀ ਨੂੰ ਸਭ ਤੋਂ ਪਹਿਲਾਂ ਇਹੀ ਬੇਨਤੀ ਕਰੂੰ, ਗੁਰੂ ਰਾਮਦਾਸ ਦੇ ਘਰ ਵੀ ਅਰਦਾਸ ਕਰਾਈ ਆ, ਆਪ ਵੀ ਅਰਦਾਸਾਂ ਕਰ ਰਹੇ ਹੋ, ਤੇ ਮੈਂ ਇਹ ਬੇਨਤੀ ਕਰੂੰਗਾ ਵੀ ਜਿਹੜਾ ਮੇਰਾ ਜਿਸ ਤਰ੍ਹਾਂ ਬੱਚਾ ਗੁੰਮ ਹੋਇਆ, ਇਹ ਸਾਡਾ ਬੱਚਾ ਸਾਡੀਆਂ ਆਂਦਰਾਂ ਦੇ ਦਿਲ ਦਾ ਟੁਕੜਾ ਵਾ। ਉਹਦੇ ਵਾਸਤੇ ਜਿਨ੍ਹਾਂ ਜਿਨ੍ਹਾਂ ਅਰਦਾਸਾਂ ਬੇਨਤੀਆਂ ਕਰਾਈਆਂ, ਜਿੱਥੇ ਜਿੱਥੇ ਗੁਰੂ ਘਰਾਂ ਕਰਾਈਆਂ, ਉਹਨਾਂ ਦਾ ਧੰਨਵਾਦ ਕਰਦਾ। ਮੇਰਾ ਬੇਟਾ ਹਰਮਨਦੀਪ ਸਿੰਘ ਪਿਛਲੇ 7 ਸਾਲਾਂ ਤੋਂ Italy ਵਿੱਚ ਗਿਆ ਹੋਇਆ ਵਾ ਤੇ 6 ਸਾਲ ਉਹਨੂੰ ਹੋ ਗਏ ਇੱਕ ਹੀ ਸ਼ਟਾਲਾ, ਯਾਨੀ ਕਿ ਜਿਸ ਤਰ੍ਹਾਂ ਆਪਣਾ ਭਾਰਤ ਵਿੱਚ, ਆਪਾਂ ਪੰਜਾਬ ਦੇ ਵਿੱਚ ਉਹਨੂੰ ਡੇਅਰੀ ਫਾਰਮ ਬੋਲ ਦਿੰਦੇ ਆ, ਡੇਅਰੀ ਫਾਰਮ ਤੇ ਕੰਮ ਕਰ ਰਿਹਾ ਸੀ। ਗੋਰੇ ਦੀ ਡੇਅਰੀ ਆ ਤੇ ਉਹਦੇ ਵਿੱਚ ਇੱਕ ਬਲਜਿੰਦਰ ਸਿੰਘ ਲੜਕਾ ਵਾ, ਇੱਧਰ ਫਗਵਾੜਾ ਸਾਈਡ ਦਾ, ਗੜ੍ਹਸ਼ੰਕਰ ਤੋਂ 10 ਕਿਲੋਮੀਟਰ ਦੂਰ ਆ, ਦਾਨੋਵਾਲ ਪਿੰਡ ਦਾ, ਉਹਦੇ ਨਾਲ ਇਹ ਕੰਮ ਕਰਦਾ ਰਿਹਾ। ਇਹਦੇ ਚਾਚੇ ਕੇਵਲ ਸਿੰਘ ਨੇ ਔਰ ਕਵਲਦੀਪ ਸਾਡੀ ਜਿਹੜੀ ਭਾਬੀ ਆ, ਉਹਨੇ ਖੜਿਆ ਸੀ ਆਪਣੇ ਕੋਲ ਤੇ ਰੋਜ਼ਾਨਾ ਦੀ ਤਰ੍ਹਾਂ ਕੰਮ ਕਰਦਾ ਸੀ ਤੇ ਉੱਥੇ ਹੀ ਸੌਂਦਾ ਸੀ, ਡੇਅਰੀ ਤੇ ਰਹਿੰਦਾ ਸੀ, ਡੇਅਰੀ ਤੇ ਸੌਂਦਾ ਸੀ। ਹਫ਼ਤੇ ਬਾਅਦ ਜਾਂ 12-15 ਦਿਨਾਂ ਬਾਅਦ ਆਪਣੇ ਚਾਚੇ ਨੂੰ ਮਿਲਣ ਜਾਂਦਾ ਸੀ, ਜਾਂ ਵੀਰਵਾਰ ਜਾਂਦਾ, ਜੇ ਵੀਰਵਾਰ ਨਹੀਂ ਗਿਆ ਸੰਡੇ ਨੂੰ ਜਾਂਦਾ ਸੀ, ਹੋਰ ਕਿਸੇ ਵਾਰ ਨਹੀਂ ਜਾਂਦਾ, ਜਾਂ ਗੁਰੂ ਘਰ ਜਾਂਦਾ ਸੀ। ਗੁਰਮੁਖ ਪਿਆਰਾ ਸਾਡਾ ਵੀਰ ਆ, ਆਪ ਜੀ ਨੂੰ ਕਹੋ ਤੇ ਫੋਟੋ ਵੀ ਸਾਹਮਣੇ ਕਰ ਸਕਦੇ ਆ। ਤੇ ਉਹ ਜਿਹੜਾ ਸਾਡਾ ਬੇਟਾ ਸੀਗਾ ਤੇ ਉਹ ਉੱਥੋਂ 22 ਤਰੀਕ ਨੂੰ, 22 ਜੁਲਾਈ ਨੂੰ ਲਾਪਤਾ ਹੋ ਗਿਆ ਵਾ, ਯਾਨੀ ਕਿ ਲਾਪਤਾ ਨਹੀਂ ਹੋਇਆ, ਇਹ ਕਹਾਣੀ ਬਣਾਈ ਗਈ ਆ ਲਾਪਤਾ ਹੋਇਆ। ਉਹ ਜਿਹੜਾ ਬਲਜਿੰਦਰ ਸਿੰਘ ਲੜਕਾ ਵਾ, ਉਹ ਸਾਡੇ ਬੇਟੇ ਨੂੰ ਤੰਗ ਪਰੇਸ਼ਾਨ ਕਰਦਾ ਸੀ। ਸਾਨੂੰ ਕਾਫੀ ਵਾਰ ਉਹਨੇ ਫੋਨ ਕੀਤਾ ਸੀ ਵੀ ਇਹ ਜਿਹੜਾ ਬਲਜਿੰਦਰ ਨੂੰ ਤੰਗ ਪਰੇਸ਼ਾਨ ਕਰਦਾ, ਪਰ ਮੇਰੀ ਇੱਕ ਮਜਬੂਰੀ ਵੀ ਜਿਹੜੇ ਸਾਰੇ ਕਾਗਜ਼ ਤਿਆਰ ਹੋ ਰਹੇ ਨੇ, ਜਿਹੜੇ ਪੱਕੇ ਦੇ ਕਾਗਜ਼ ਤਿਆਰ ਹੋਣੇ, ਉਹ ਉਹਦੇ ਰਾਹੀਂ ਹੋ ਰਹੇ ਸੀਗੇ।
ਕਾਗਜ਼ ਪੱਤਰ ਤਿਆਰ ਹੁੰਦੇ ਸੀ, ਹੁਣ ਉਹ ਪੱਕਾ ਹੋ ਗਿਆ ਸੀ 3 ਮਹੀਨੇ ਤੋਂ। ਸਾਡਾ ਜਿਹੜਾ ਬੇਟਾ ਵਾ ਆਪਣਾ ਹਰਮਨਦੀਪ, ਇਹ ਤਨਖਾਹ ਆਪ ਨਹੀਂ ਸੀ ਲੈਂਦਾ, ਉਹ ਬਲਜਿੰਦਰ ਸਿੰਘ ਇਹਨੂੰ ਤਨਖਾਹ ਦਿੰਦਾ, ਗੋਰੇ ਤੋਂ ਪੈਸੇ ਲੈਂਦਾ ਸੀ, ਇਹਨੂੰ 750 ਰੁਪਇਆ ਮਹੀਨਾ ਦਿੰਦਾ ਸੀ ਜਿਹੜੀ ਉਧਰ ਦੀ ਬਣਦੀ ਆ। ਉਸ ਤੋਂ ਬਾਅਦ 'ਚ ਅਸੀਂ ਤਰਲਾ ਮਿੰਨਤ ਕੀਤਾ, ਫਿਰ 50 ਰੁਪਏ ਵਧਾ ਤੇ ਜਦੋਂ ਦਾ 4 ਮਹੀਨੇ ਤੋਂ ਪੱਕਾ ਹੋ ਗਿਆ ਵਾ ਤੇ ਹੁਣ ਉਹਦਾ 1000 ਰੁਪਇਆ ਕਰ ਦਿੱਤਾ ਵਾ। ਤੇ ਬੇਨਤੀ ਮੈਂ ਕਰਦਾ ਵਾਂ ਵੀ ਜਿਹੜਾ ਮੇਰਾ ਬੇਟਾ ਗਵਾਚਾ, ਮੈਂ ਭਾਰਤੀ ਸਰਕਾਰ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਮੇਰੀ ਸਹਾਇਤਾ ਕੀਤੀ ਜਾਵੇ। ਜਿਹੜੇ ਪੰਜਾਬ ਸਰਕਾਰ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਮੇਰੀ ਸਹਾਇਤਾ ਕੀਤੀ ਜਾਵੇ। ਸਾਡੇ ਇੱਥੋਂ ਦੇ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਉਹਨਾਂ ਨੇ ਜਿੱਦਣ ਮੇਰੀ ਉਦਣ ਵੀਡੀਓ ਸੁਣੀ ਸੀਗੀ, ਉਹਨਾਂ ਨੇ ਫਿਰ ਉਹ ਮੇਲ ਪਾਈ ਸੀ ਉੱਥੇ ਭਾਰਤੀ ਐਮਬੈਸੀ ਨੂੰ, ਉਹਦਾ ਜਵਾਬ ਆਇਆ ਸੀ ਵੀ ਅਸੀਂ ਅੱਜ ਮੈਂ ਫੇਰ ਦੁਬਾਰੇ ਗੁਰਜੀਤ ਔਜਲਾ ਦੇ ਦਫ਼ਤਰ ਜਾ ਕੇ ਫੇਰ ਦੁਬਾਰੇ ਇੱਕ ਮੇਲ ਕਰਾਈ ਆ ਵੀ ਜਿਹੜਾ ਮੇਰਾ ਬੇਟਾ ਉਧਰ ਗੁੰਮ ਹੋਇਆ, ਉਹ ਲੱਭਣਾ ਚਾਹੀਦਾ ਜੀ।
ਕਾਬਲ ਸਿੰਘ ਜੀ, 7 ਸਾਲ ਪਹਿਲਾਂ ਜਿਵੇਂ ਤੁਹਾਡਾ ਬੇਟਾ ਗਿਆ ਵਾ, ਉਸ ਸਮੇਂ ਤੁਸੀਂ ਇਸ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਤੇ ਤੁਹਾਡੀ ਕੀ ਗੱਲਬਾਤ ਹੋਈ ਸੀ?
ਵੇਖੋ ਜੀ, ਮੈਂ ਕਿਸੇ ਏਜੰਟ ਨੂੰ ਪੈਸੇ ਨਹੀਂ ਦਿੱਤੇ। ਮੈਂ ਜਿਹੜਾ ਮੇਰਾ ਭਰਾ ਵਾ ਕੇਵਲ ਸਿੰਘ, ਉਹਨੇ ਹੀ ਉਹਨੂੰ ਲਗਿਆ ਵਾ। ਉਹ ਜਿੰਨੇ ਨਾਰਮਲ ਪੈਸੇ ਲੱਗਦੇ, ਓਨੇ ਕੁ ਪੈਸੇ ਲੱਗੇ ਕਿ 7-8 ਲੱਖ ਰੁਪਏ ਲੱਗਾ ਸੀਗਾ, ਉਹ ਲੱਗਿਆ। ਤੇ ਇਹ ਕੇਵਲ ਸਿੰਘ ਆਪਣੇ ਪਿਓਆਂ ਵਾਂਗੂ ਉਹਨੂੰ ਸਾਂਭਦਾ ਸੀ, ਜਿਸ ਤਰ੍ਹਾਂ ਕਿ ਪਿਓ ਸਾਂਭਦਾ ਬੱਚੇ ਨੂੰ, ਉਸ ਤਰ੍ਹਾਂ ਸਾਂਭਦਾ ਸੀ। ਜਿਹੜੀ ਸਾਡੀ ਭਾਬੀ ਆ, ਉਹ ਵੀ ਇਹਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੀ ਸੀ, ਉਹਦੇ ਬੱਚਿਆਂ ਦੇ ਨਾਲ ਖੇਡਦਾ ਕੁੱਦਦਾ ਸੀ। ਜਿਹੜੇ ਸਾਡੇ ਉੱਥੇ ਭਤੀਜੀ ਨੇ ਜਨਮ ਲਿਆ, ਉਹ ਹਰਮਨਦੀਪ ਦੇ ਉੱਥੇ ਰਹਿਣ ਦੇ ਮੁਤਾਬਕ ਹੀ ਜਨਮ ਲਿਆ ਵਾ। ਤੇ ਜਦੋਂ ਉੱਥੇ ਹਰਮਨਦੀਪ ਜਾਂਦਾ ਸੀ ਉਹਦੇ ਘਰ, ਤੇ ਉਹ ਬੱਚੀ ਨਿੱਕੀ ਜਿਹੀ ਆਪਣੇ ਭਰਾਵਾਂ ਨੂੰ, ਵੱਡੇ ਭਰਾ ਨੂੰ ਮਿਲਦੀ ਸੀ। ਉਹ ਸਾਡੀ ਬੱਚੀ ਜਿਹੜੀ ਆ ਜਸਲੀਨ, ਉਹ ਇੰਨਾ ਤੰਗ ਪਰੇਸ਼ਾਨ, ਇੰਨਾ ਰੋ ਰਹੀ ਆ ਵੀ ਮੇਰਾ ਵੀਰਾ ਹਰਮਨਦੀਪ ਕਿੱਧਰ ਚਲਾ ਗਿਆ। ਮੈਂ ਆਪ ਜੀ ਦੇ ਸਟੂਡੀਓ ਰਾਹੀਂ ਗੁਰੂ ਰਾਮਦਾਸ ਦੇ ਘਰ ਅੱਜ ਨਗਰੀ ਉਹਦੀ ਮੈਂ ਉਹਦੇ ਬੇਨਤੀ ਕਰਦਾ ਮੈਂ ਇਹੋ ਜਿਹੇ ਵੱਡੇ ਭਰਾਵਾਂ ਨੂੰ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਭਾਰਤੀ ਐਮਬੈਸੀ ਨੂੰ ਮਦਦ ਕਰਦਾ, ਬੇਨਤੀ ਕਰਦਾ ਵੀ ਉਹ ਵੀ ਮੇਰੀ ਮਦਦ ਕੀਤੀ ਜਾਵੇ। ਜਿਹੜੇ ਉੱਥੋਂ ਦੇ ਦੂਤਾਵਾਸ ਆ ਜੇ, ਉਹਨਾਂ ਨੂੰ ਬੇਨਤੀ ਵੱਧ ਤੋਂ ਵੱਧ ਕਰਦਾ ਵਾਂ ਵੀ ਮੇਰਾ ਬੱਚਾ ਲੱਭਣਾ ਚਾਹੀਦਾ। ਅੱਜ ਮੇਰਾ ਬੱਚਾ ਗਿਆ, ਇਸ ਤਰ੍ਹਾਂ ਕੱਲ੍ਹ ਹੋਰ ਵੀ ਕਿਸੇ ਦਾ ਬੱਚਾ ਗਾਇਬ ਹੋ ਜਾਊਗਾ।
ਉਸ ਦਿਨ ਤੋਂ ਸਰਦਾਰ ਕਾਬਲ ਸਿੰਘ ਜੀ, ਜਿੱਦਣ 22 ਜੁਲਾਈ ਦਾ ਤੁਹਾਡਾ ਬੇਟਾ ਜਿੱਦਣ ਦਾ ਗਿਆ ਵਾ, ਉਹਦਾ ਕੋਈ ਨਾਮੋ ਨਿਸ਼ਾਨ ਕੋਈ ਮਿਲਿਆ ਵਾ? ਕੀ ਕੀ ਮਿਲਿਆ ਵਾ? ਔਰ ਉਸ ਤੋਂ ਇਲਾਵਾ ਤੁਸੀਂ ਕਿਹਦੇ ਕਿਹਦੇ ਨਾਲ ਜਿਹੜਾ ਵਾ ਉਹ ਹੁਣ ਤੱਕ ਜਿਹੜਾ ਰਾਬਤਾ ਕੀਤਾ ਉਸ ਜਗ੍ਹਾ?
ਵੇਖੋ ਜੀ, ਜਦੋਂ ਕੇਵਲ 21 ਤਰੀਕ ਨੂੰ ਮੇਰੀ ਬੜੀ ਸੋਹਣੀ ਉਹਦੇ ਨਾਲ ਗੱਲਬਾਤ ਹੋਈ ਆ, ਰੋਜ਼ਾਨਾ ਦੀ ਤਰ੍ਹਾਂ ਜਿਸ ਤਰ੍ਹਾਂ ਗੱਲਬਾਤ ਕਰਦੇ ਬੱਚੇ, ਆਪਾਂ ਹਾਲ ਚਾਲ ਪੁੱਛਦੇ ਹਾਂ। 21 ਜੁਲਾਈ ਨੂੰ ਮੇਰੀ ਸ਼ਾਮ ਨੂੰ 4:20 ਮਿੰਟ ਤੇ ਇੰਡੀਆ ਦੇ ਟਾਈਮ ਤੇ 12 ਮਿੰਟ ਮੇਰੀ ਗੱਲ ਹੋਈ। ਬੇਸ਼ੱਕ ਕਾਲ ਡਿਟੇਲ ਕਢਾ ਸਕਦੇ ਆਪ। ਬੜੇ ਸੋਹਣੇ ਮਾਹੌਲ 'ਚ ਗੱਲਬਾਤ ਹੋਈ। ਕੀ ਕਰ ਰਹੇ? ਮੈਂ ਉੱਪਰ ਪੀਓਪੀ ਹੋ ਰਹੀ ਆ, ਤੇ ਪੀਓਪੀ ਕਰਾ ਰਹੇ ਸੀ ਬਈਏ, ਉਹਨਾਂ ਵਾਸਤੇ ਮੈਂ ਰਾਸ਼ਨ ਪਾਣੀ ਔਰ ਤਾਰਾਂ ਤੂਰਾਂ ਲਾ ਕੇ ਦੇਣ ਡਿਆ ਬੱਤੀ ਦੀਆਂ, ਤੇ ਉਹ ਕੰਮ ਚੱਲ ਰਿਹਾ ਮਸ਼ੀਨ ਦੇ ਨਾਲ। ਬੜੀਆਂ ਸੋਹਣੀਆਂ ਗੱਲਾਂ ਹੋ ਰਹੀਆਂ ਵਾ। ਆਂਹਦਾ, "ਮੰਮਾ ਕਿੱਥੇ?" ਮੈਂ, "ਮੰਮਾ ਕਿਸੇ ਦੇ ਘਰ ਗਈ ਆ।" ਤੇ ਇਹ ਗੱਲਬਾਤ ਕਰਕੇ ਉਹਦਾ ਫੋਨ ਕੱਟ ਗਿਆ। 22 ਤਰੀਕ ਨੂੰ ਸਾਨੂੰ ਕੋਈ ਫੋਨ ਨਹੀਂ ਆਇਆ, ਕੋਈ ਕੁਛ ਨਹੀਂ। 4 ਵਜੇ ਦਾ ਇੰਡੀਆ ਟਾਈਮ ਹੁੰਦਾ, ਉਦੋਂ ਸਾਨੂੰ ਫੋਨ ਆਉਂਦਾ ਹੁੰਦਾ ਸੀ, ਪਰ ਸਾਨੂੰ ਕੋਈ ਫੋਨ ਨਹੀਂ ਆਇਆ। ਅੱਜ ਸਾਡੇ ਉਹ ਕੰਨ ਉਡੀਕ ਰਹੇ ਨੇ ਵੀ ਕਦੋਂ ਹਰਮਨ ਦਾ ਫੋਨ ਆਊ। ਅਸੀਂ ਵਾਰ-ਵਾਰ ਫੋਨ ਵੱਲ ਵੇਂਹਦੇ ਹਾਂ।
ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹ ਸਾਡਾ ਬੱਚਾ ਜਿਹੜਾ ਇੰਨਾ ਤੇ ਤੰਗ ਪਰੇਸ਼ਾਨ ਸੀ। ਸਾਡੇ ਪਿੰਡ ਦਾ ਇੱਕ ਅੰਮ੍ਰਿਤਪਾਲ ਮੁੰਡਾ 50 ਦਿਨ ਉਸੇ ਹੀ ਡੇਅਰੀ ਤੇ ਰਿਹਾ ਵਾ ਜਿੱਥੇ ਸਾਡਾ ਬੇਟਾ ਕੰਮ ਕਰਦਾ ਸੀ। ਅੰਮ੍ਰਿਤਪਾਲ ਦਾ ਵੀ ਸਾਨੂੰ ਫੋਨ ਆਇਆ, ਉਹ ਜੇ ਸਪੇਨ ਵਿੱਚ ਹੈ ਹਲੇ, ਵੀ ਤੁਹਾਡੇ ਬੱਚੇ ਹਰਮਨਦੀਪ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ, ਕੰਮ ਵੀ ਬਹੁਤ ਲੈਂਦਾ ਸੀ, ਰੋਟੀ ਵੀ ਉਹ ਆਪ ਬਣਾਉਂਦਾ, ਬ੍ਰੇਕਫਾਸਟ ਵੀ ਆਪ ਬਣਾਉਂਦਾ, ਚਾਹ ਪਾਣੀ ਬਣਾਉਂਦਾ, ਇਹ ਬਲਜਿੰਦਰ ਤੰਗ ਪਰੇਸ਼ਾਨ ਕਰਦਾ ਸੀ। ਇੱਕ ਵਾਰ 2021 ਦੀ ਗੱਲ ਹੈ, ਸਾਡੀ ਮਾਤਾ ਜੀ ਉੱਥੇ ਹਸਪੀਟਲ ਦਾਖਲ ਸੀ, ਉਦੋਂ ਵੀ ਸਾਨੂੰ ਫੋਨ ਆਇਆ ਵੀ ਹਰਮਨਦੀਪ ਇੱਥੋਂ ਭੱਜ ਗਿਆ ਵਾ, ਉਹਦਾ ਇਹਨੇ ਗਲਾ ਘੁੱਟਿਆ ਸੀਗਾ। ਤੇ ਉਦੋਂ ਬਾਅਦ 'ਚ ਵੀ ਇੱਕ ਦੋ ਕੰਪਲੇਂਟਾਂ ਆਈਆਂ।
ਜਦੋਂ ਹਰਮਨਦੀਪ ਉਸ ਦਿਨ ਜਾਂਦਾ ਵਾ, ਉਸ ਤੋਂ ਬਾਅਦ ਉਹਦਾ ਜਿਹੜਾ ਕੋਈ ਸਮਾਨ ਸਮੂਨ ਜੋ ਕੁਛ, ਕੀ ਕੁਛ ਉਹਦਾ ਮਿਲਦਾ ਵਾ, ਜਿੱਥੋਂ ਇਹ ਪਤਾ ਚੱਲਦਾ ਵਾ ਵੀ ਹਰਮਨਦੀਪ ਨਹੀਂ ਮਿਲ ਰਿਹਾ?
ਜੀ। ਵੇਖੋ ਜੀ, ਹਰਮਨਦੀਪ ਜਿਹੜਾ ਉੱਥੋਂ ਆਂਦਾ ਜਾਂਦਾ ਆਪਣੇ ਚਾਚੇ ਨੂੰ ਮਿਲਣ ਵਾਸਤੇ ਗਿਆ, ਇਹ ਗੱਲ ਝੂਠੀ ਆ। ਜਿਹੜਾ ਉਹਦੇ ਚਾਚੇ ਨੇ ਉਹਨੂੰ ਸਾਈਕਲ ਦਿੱਤਾ ਸੀ, ਪੀਲੇ ਰੰਗ ਦਾ ਸਾਈਕਲ ਹੈ, ਉਹ ਸਾਈਕਲ ਡੇਅਰੀ ਤੇ ਪਿਆ ਵਾ। ਤੇ ਜਿਹੜਾ ਉਹਦਾ ਮੋਬਾਈਲ ਸੈੱਲ ਹੈ, ਉਹ ਵੀ ਉੱਥੇ ਪਿਆ, ਉਹਦੇ ਡਾਕੂਮੈਂਟ ਸਾਰੇ ਉੱਥੇ ਪਏ, ਕੱਪੜੇ ਉਹਦੇ ਉੱਥੇ ਪਏ ਆ। ਸਿਰਫ ਇੱਕ ਪਰਨਾ ਦਸਤਾਰ ਬੰਨ੍ਹ ਕੇ ਤੇ ਕੱਪੜੇ ਪਾ ਕੇ ਚਲੇ ਗਿਆ ਵਾ, ਪਤਾ ਨਹੀਂ ਕਿੱਧਰ ਚਲ ਗਿਆ, ਸਾਨੂੰ ਨਹੀਂ ਪਤਾ ਗਿਆ ਕਿ ਨਹੀਂ ਗਿਆ। ਅਸੀਂ ਤੇ ਇਹੋ ਹੀ ਭਾਰਤੀ ਸਰਕਾਰ ਨੂੰ ਔਰ ਉੱਧਰ ਦੀ ਐਮਬੈਸੀ ਨੂੰ ਬੇਨਤੀ ਕਰਦੇ ਹਾਂ Italy ਦੀ ਨੂੰ ਵੀ ਉਹ ਕਿਸੇ ਪਾਸੇ ਨਹੀਂ ਗਿਆ। ਬਲਜਿੰਦਰ ਸਿੰਘ ਨੇ ਗਾਂਹ ਪਿਛਾਂਹ ਕੀਤਾ। ਬਲਜਿੰਦਰ ਸਿੰਘ ਦੀ ਬੈਕਗਰਾਉਂਡ ਕਢਾ ਕੇ ਵੇਖੀ ਜੇ, ਬਹੁਤ ਮਾੜੀ ਆ। ਉਹਦੇ ਭਰਾ ਦਾ ਵੀ ਡੈਪੂਟੇਸ਼ਨ ਬਹੁਤ ਮਾੜਾ, ਜੋ ਡਿਪੋਰਟ ਹੋ ਕੇ ਇੱਧਰੋਂ ਆਇਆ ਵਾ, ਉਹਦੇ ਬੈਕਗਰਾਉਂਡ ਬਹੁਤ ਹੀ ਮਾੜੀ ਆ ਜੀ। ਇਹ ਉਹਨੇ ਗਾਂਹ ਪਿਛਾਂਹ ਕਿਤੇ ਲੁਕਾਇਆ ਛੁਪਾਇਆ ਹੋਇਆ ਵਾ। ਸਾਡੇ ਹਰਮਨਦੀਪ ਨੇ ਕੁਛ ਨਹੀਂ, ਅੰਮ੍ਰਿਤਧਾਰੀ ਬੰਦਾ ਵਾ, ਇੱਕ ਗੁਰਸਿੱਖ ਪਰਿਵਾਰ ਦੇ ਨਾਲ ਰਿਲੇਟਡ ਆ ਤੇ ਉਹ ਕਿਸੇ ਪਾਸੇ ਨਹੀਂ ਗਿਆ ਜੀ। ਮੈਂ ਸਾਰੀ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵਾਂ ਵੀ ਇਹ ਬੱਚੇ ਦੇ ਵਾਸਤੇ ਭਾਲ ਜ਼ਰੂਰ ਕੀਤੀ ਜਾਵੇ।
Ajit Web TV ਵੱਲੋਂ ਅਸੀਂ ਵੀ ਸਰਦਾਰ ਕਾਬਲ ਸਿੰਘ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਭਾਰਤ ਸਰਕਾਰ ਔਰ ਭਾਰਤ ਸਰਕਾਰ ਦੇ Italy ਵਿੱਚ ਹਾਈ ਕਮਿਸ਼ਨ ਸਾਹਿਬਾਨ ਜੋ ਵੀ ਅਧਿਕਾਰੀ ਹਨ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਗਰੀਬ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਕਰਕੇ ਇਹਨਾਂ ਦਾ ਜਿਹੜਾ ਗੁੰਮ ਹੋਇਆ ਬੱਚਾ ਵਾ, ਜਿਹੜਾ ਵਾ ਉਹ ਲੱਭ ਕੇ ਇਹਨਾਂ ਨੂੰ ਸਪੁਰਦ ਕੀਤਾ ਜਾਵੇ, ਤਾਂ ਜੋ ਉਹ ਪਹਿਲਾਂ ਦੀ ਤਰ੍ਹਾਂ ਜਿਹੜਾ ਵਾ ਉਹ ਆਪਣਾ ਜੀਵਨ ਬਤੀਤ ਕਰ ਸਕਣ।